ਰਾਮ ਜੀ ਸਾਰਿਆਂ ਨੂੰ। ਜਿੱਦਾਂ ਕਿ ਆ ਤੁਹਾਨੂੰ ਪਤਾ, ਸਾਡੀ ਸਾਰੀ ਟੀਮ ਅੱਜ ਰੋਡ ਸਾਫ਼ ਕਰਨ ਲੱਗੀ ਹੈ। ਸਾਡਾ ਅੱਜ ਦਾ ਟਾਰਗੇਟ ਹੈ ਆਹ ਚੌਂਕ ਤੋਂ ਲੈ ਕੇ ਬੁੱਧੂ ਰੇੜੀ ਵਾਲਾ ਤੇ ਪ੍ਰਾਇਮਰੀ ਸਕੂਲ ਦੇ ਗੇਟ ਤੱਕ ਸਾਫ਼ ਕਰਨਾ ਹੈ ਸਾਰਾ। ਜਿੱਦਾਂ ਕਿ ਤੁਹਾਨੂੰ ਪਤਾ ਕਿ ਇੱਥੇ ਫਿਸਲਣ ਬਹੁਤ ਹੈ ਬਜਰੀ ਕਰਕੇ, ਤਾਂ ਇਸ ਕਰਕੇ ਸਾਰੇ ਜਣੇ ਇੱਥੇ ਬਹੁਤ ਜਣੇ ਗਿਰਦੇ ਨੇ ਰੋਜ਼ ਦੇ ਰੋਜ਼। ਇਸ ਕਰਕੇ ਇਹਦੇ ਸੇਵਾ ਲਈ।
ਹੋ ਚੱਲਦੇ ਹਾਂ ਚੱਲ ਜਾਣਾ ਈ ਆ, ਸਾਹਾਂ ਤੋਂ ਧੋਖਾ ਖਾਣਾ ਈ ਆ। ਹੋ ਜੁਰਤ ਰੱਖੀ ਹਾੜਾ ਨੀ ਕੀਤਾ, ਅਸੀਂ ਕੋਈ ਕੰਮ ਮਾੜਾ ਨੀ ਕੀਤਾ। ਉਹ ਨਰਕਾਂ ਵਿੱਚ ਸਾਡੀ ਥਾਂ ਨੀ ਹੋਣੀ, ਤੇਰੇ ਕੋਲ ਜਵਾਬ ਨੀ ਹੋਣਾ। ਉਹ ਛੱਡ ਪਰੇ ਸਾਡਾ ਜੀ ਨੀ ਲੱਗਣਾ, ਸੁਰਗਾਂ ਵਿੱਚ punjab ਨੀ ਹੋਣਾ। ਉਹ ਛੱਡ ਪਰੇ ਸਾਡਾ ਜੀ ਨੀ ਲੱਗਣਾ, ਸੁਰਗਾਂ ਵਿੱਚ punjab ਨੀ ਹੋਣਾ। ਹੋ ਅੱਸੂ ਫੱਗਣ ਚੇਤ ਨੀ ਹੋਣ, ਮੋਟਰਾਂ ਵੱਟਾਂ ਖੇਤ ਨੀ ਹੋਣ। ਉਹ ਛਿੰਝਾਂ ਮੇਲੇ ਖਾੜੇ ਕਿੱਥੇ, ਬੱਕਰੇ ਭੜਕ ਲਲਕਾਰੇ ਕਿੱਥੇ। ਮੱਕੀਆਂ ਸਰੋਂ ਕਪਾਹਾਂ ਚਰੀਆਂ, ਆਈ ਟੇਢੀਆਂ ਪੱਗਾਂ ਮੁੱਛਾਂ ਖੜੀਆਂ, ਆਏ ਬੌਲੀਆਂ ਮੱਖਣੀਆਂ ਨਾਲੇ ਪਿੰਨੀਆਂ, ਉਹ ਸੁਰਮਾ ਪਾ ਕੇ ਅੱਖਾਂ ਸਿੰਨੀਆਂ। ਉਹ ਜਿੰਦਰੇ ਹਲ ਸੁਹਾਗੇ ਕਈਆਂ, ਉਹ ਕਲਾੜੀ ਨਾਲ ਕਮਾਲ ਨੀ ਹੋਣਾ। ਉਹ ਛੱਡ ਪਰੇ ਸਾਡਾ ਜੀ ਨੀ ਲੱਗਣਾ, ਸੁਰਗਾਂ ਵਿੱਚ punjab ਨੀ ਹੋਣਾ। ਉਹ ਛੱਡ ਪਰੇ ਸਾਡਾ ਜੀ ਨੀ ਲੱਗਣਾ, ਸੁਰਗਾਂ ਵਿੱਚ punjab ਨੀ ਹੋਣਾ। ਉਹ ਸੰਗਤ ਪੰਗਤ ਲੰਗਰ ਦੇ ਗਏ।
ਰਾਮ ਜੀ ਸਾਰਿਆਂ ਨੂੰ। ਅਸੀਂ ਅੱਜ ਬੁੱਧ ਰਾਮ ਸਮੋਸੇ ਵਾਲੇ ਦੀ ਰੇਹੜੀ ਤੋਂ ਲੈ ਕੇ ਪ੍ਰਾਇਮਰੀ ਸਕੂਲ ਤੱਕ ਸੜਕ ਦੀ ਪੂਰੀ ਸਫਾਈ ਕੀਤੀ। ਸੜਕ ਤੇ ਬਹੁਤ ਹੀ ਬਜਰੀ ਗਟਕਾ ਗਿਰਿਆ ਵਾ ਤਾਂ ਜਿਹਦੇ ਕਰਕੇ ਜੀ ਮੋਟਰਸਾਈਕਲ ਸਲਿੱਪ ਹੁੰਦੇ ਤੇ ਸੋ ਬੰਦੇ ਗਿਰ ਜਾਂਦੇ ਤੇ ਸੱਟ ਚੋਟ ਦਾ ਡਰ ਸੀਗਾ। ਸੋ ਅਸੀਂ ਸਾਰਾ ਸਾਫ਼ ਕੀਤਾ ਜੀ। ਸਾਡੀ ਟੀਮ ਹੈਗੀ ਜੀ, ਇਨੀ ਸਾਰਿਆਂ ਨੇ ਰਲ ਕੇ ਸਫਾਈ ਕੀਤੀ। ਸੋ ਧੰਨਵਾਦ ਜੀ। ਇਹਦੇ ਵਿੱਚ ਸਾਨੂੰ ਪਾਲੀ ਭਾਜੀ ਹੋਣੀ ਰਿਫਰੈਸ਼ਮੈਂਟ ਦਿੱਤੀ ਜੀ, ਠੰਡਾ ਪਿਲਾਇਆ ਸਾਡੀ ਸੇਵਾ ਨੂੰ ਦੇਖਦੇ ਹੋਏ। ਭਾਜੀ ਹੋਣਾ ਦਾ ਵੀ ਬਹੁਤ ਬਹੁਤ ਧੰਨਵਾਦ ਜੀ। ਸੋ ਸਾਰਿਆਂ ਦਾ ਧੰਨਵਾਦ ਜੀ। ਜੈ ਸ਼੍ਰੀ ਰਾਮ।
ਨੀ ਹੋਣਾ।